ਵੰਸ਼, ਕਿੱਡਾ ਕਾ ਬੇਬੀ?
ਹਾਂਜੀ ਦੋਸਤੋ, daaku family ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਦੌੜ ਗਈ ਹੈ। ਡਾਕੂ ਵੀਰ ਦੀ ਵਾਈਫ ਸਰਵ ਕੌਰ ਮਾਂ ਬਣ ਚੁੱਕੇ ਨੇ। ਜੀ ਹਾਂ, ਉਹਨਾਂ ਦੇ ਘਰ ਨੰਨਾ ਮਹਿਮਾਨ ਆਇਆ ਹੈ। ਵਾਹਿਗੁਰੂ ਜੀ ਨੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ। ਇੱਥੇ ਕਿ ਸਾਡੇ ਚੈਨਲ ਵੱਲੋਂ daaku family ਨੂੰ ਬਹੁਤ-ਬਹੁਤ ਮੁਬਾਰਕਾਂ। ਉਹ ਡਾਕੂ ਵੀਰ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣੇ ਬੇਟੇ ਦਾ ਜ਼ਿਕਰ ਕੀਤਾ ਹੈ ਅਤੇ ਲਗਾਤਾਰ ਸਾਡੇ ਨਾਲ ਪਿਆਰੀਆਂ ਜਿਹੀਆਂ ਵੀਡੀਓਜ਼ ਸ਼ੇਅਰ ਕਰ ਰਹੇ ਨੇ। ਹਾਲਾਂਕਿ ਦੋਸਤੋ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਡਾਕੂ ਵੀਰ ਨੇ ਆਪਣੇ ਪੁੱਤਰ ਦਾ ਫੇਸ ਰਿਵੀਲ ਨਹੀਂ ਕੀਤਾ ਤੇ ਜਦ ਵੀ ਉਹ ਆਪਣੇ ਬੇਟੇ ਦਾ ਫੇਸ ਰਿਵੀਲ ਕਰਨਗੇ ਤਾਂ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਦੋਸਤੋ, ਡਾਕੂ ਵੀਰ ਜੀ ਨੇ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਖੁਦ ਗੁੜਤੀ ਦਿੱਤੀ ਤੇ ਆਪਣੇ ਨਵ ਜੰਮੇ ਬੱਚੇ ਨਾਲ ਕਿਸ ਤਰ੍ਹਾਂ ਲਾੜ ਬਾੜ ਕਰ ਰਹੇ ਨੇ। ਡਾਕੂ ਵੀਰ ਦੀ ਸਿਸਟਰ ਹਸਪੀਟਲ ਦੇ ਵਿੱਚ ਪਹੁੰਚੀ ਤੇ ਭੂਆ ਬਣਨ ਦੀ ਖੁਸ਼ੀ ਉਹਨਾਂ ਤੋਂ ਚੱਕੀ ਨਹੀਂ ਜਾ ਰਹੀ। ਅੱਜ ਡਾਕੂ ਵੀਰ ਜੀ ਦੇ ਪਿਤਾ ਜਿਉਂਦੇ ਹੁੰਦੇ ਤਾਂ ਖੁਸ਼ੀ ਇਸ ਤੋਂ ਵੀ ਦੂਣੀ ਹੋਣੀ ਸੀ। ਅੱਜ ਛੋਟਾ ਡਾਕੂ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਅਤੇ ਉਹਨਾਂ ਦਾ ਕੀ ਨਾਮ ਰੱਖਣਗੇ, ਅਸੀਂ ਤੁਹਾਡੇ ਨਾਲ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਦੋਸਤੋ, ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦੇਣਾ ਨਾ ਭੁੱਲਣਾ।